ਐਮ ਐਮ ਏ ਗੇਮ ਮਤਲਬ ਸਟਰੀਟ ਫਾਈਟ ਹੀ ਲੈ ਲਓ, ਜਿੱਦਾਂ ਆਪਾਂ ਪਿੰਡਾਂ 'ਚ ਲੜਦੇ ਹਾਂ, ਝਗੜਦੇ, ਸੇਮ ਉਸੇ ਤਰੀਕੇ ਦੀ ਫਾਈਟ ਆ, ਬਸ ਇਹਦੇ ਅੰਦਰ ਇੱਕ ਕੇਜ ਤੇ ਗਲਵਜ਼ ਹੁੰਦੇ ਆ। ਫਿਰ ਉਸ ਤੋਂ ਬਾਅਦ ਆ ਕਰਾਟੇ ਮੈਂ ਲਗਾਤਾਰ ਸਕੂਲ 'ਚ ਕੀਤੇ, ਮੈਂ ਪੰਜ ਵਾਰੀ ਸਕੂਲ ਦੇ ਵਿੱਚ ਚੈਂਪੀਅਨ ਸੀ। ਫਿਰ ਉਸ ਤੋਂ ਬਾਅਦ ਮੈਂ ਐਮ ਐਮ ਏ ਸਟਾਰਟ ਕਰਤੀ। ਫਿਰ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਗਾਮਾ ਏਸ਼ੀਅਨ ਚੈਂਪੀਅਨ ਆ ਐਮ ਐਮ ਏ ਦੇ ਵਿੱਚ।
ਜਦੋਂ ਵਿਨ ਕੀਤਾ, ਆਪਣਾ ਝੰਡਾ ਫੜਦੇ ਆ, ਜਦੋਂ ਅਸੀਂ ਦੇਸ਼ ਦਾ ਨਾਮ ਝੰਡਾ ਫੜ ਕੇ ਇੱਕ ਵਿਨ ਹੁੰਦਾ, ਉਦੋਂ ਕੀ ਫੀਲ ਕੀ ਹੁੰਦਾ, ਕੀ ਅਹਿਸਾਸ ਹੁੰਦਾ ਉਦੋਂ?
ਅਹਿਸਾਸ ਤੇ ਚਲੋ ਦੱਸਿਆ ਹੀ ਨਹੀਂ ਜਾਂਦਾ, ਇਹੋ ਜਿਹੀ ਮਤਲਬ ਕੰਡੀਸ਼ਨ ਹੁੰਦੀ ਆ, ਉਹ ਸਭ ਕੁਛ ਤਾਂ ਆਪਣੇ ਦਿਮਾਗ 'ਚ ਉਸ ਵਕਤ ਘੁੰਮਦਾ ਹੁੰਦਾ ਵਾ ਜੋ ਲੋਕਾਂ ਨੇ ਕਿਹਾ ਹੁੰਦਾ ਆਪਾਂ ਨੂੰ। ਇੱਕ ਇੱਕ ਐਥਲੀਟ ਦੇ ਵਿੱਚ ਜਿੱਦਾਂ ਹੁਣ ਮੈਂ ਫਲੈਗ ਫੜਿਆ ਇੰਡੀਆ ਦਾ, ਇੱਕ ਉਹ ਫਲੈਗ ਫੜਨ ਦੇ ਤੱਕ ਦੀ ਆਉਣ ਪਿੱਛੇ ਜਿਹੜੀ ਜਰਨੀ ਆ ਨਾ, ਉਹ ਮਤਲਬ ਦੱਸੀ ਨਹੀਂ ਜਾ ਸਕਦੀ ਆਪਣੇ ਸ਼ਬਦਾਂ ਦੇ ਵਿੱਚ। ਤੇ ਮੇਰੀ ਨਿਊਜ਼ ਦੇ ਵਿੱਚ ਇੱਕ ਫੋਟੋ ਛਪੀ ਸੀ, ਮੇਰੀ ਮਦਰ ਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਹਾਂ, ਇਹਦੀ ਫੋਟੋ ਛਪੀ ਆ। ਮੇਰੀ ਮਦਰ ਉਹਨਾਂ ਘਰੋਂ ਨਿਊਜ਼ਪੇਪਰ ਲੈ ਕੇ ਆਈ ਸੀ ਤੇ ਮੇਰੀ ਮੰਮਾ ਨੇ ਉਹ ਅੱਜ ਵੀ ਸਾਂਭ ਕੇ ਰੱਖੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਰ। ਅੰਮ੍ਰਿਤਸਰ ਦੀ ਤੁਹਾਨੂੰ ਇੱਕ ਇਹੋ ਜਿਹੀ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਕਿ ਬਾਲੀਵੁੱਡ ਤੱਕ ਜਿਹੜਾ ਜਿਹਨੇ ਨਾਮ ਰੋਸ਼ਨ ਕੀਤਾ ਹੈ। ਫਿਲਮਾਂ ਦੇ ਵਿੱਚ ਨਹੀਂ, ਗੇਮਾਂ ਦੇ ਵਿੱਚ। ਗੇਮ ਵੀ ਇਹੋ ਜਿਹੀ ਹੈ ਕਿ ਜਿਹੜੀ ਤੁਸੀਂ ਕਦੀ ਸੁਣੀ ਨਹੀਂ ਹੋਵੇਗੀ ਜਾਂ ਦੇਖੀ ਹੋਵੇਗੀ ਤੇ ਬਾਹਰ ਦੇ ਜਿਹੜੇ ਆ ਲੋਕ ਹੈ ਇਸ ਗੇਮ ਖੇਡਦੇ ਹੋਣਗੇ, ਪਰ ਪੰਜਾਬ ਦੇ ਵਿੱਚ ਇਹ ਪਹਿਲੀ ਧੀ ਹੈ ਜਿਹੜਾ ਕਿ ਇਸ ਗੇਮ ਦੇ ਵਿੱਚ ਅੱਗੇ ਆਈ ਤੇ ਜਿਹਨੇ ਨਾਮ ਪੂਰਾ ਰੋਸ਼ਨ ਕੀਤਾ ਹੈ। ਗੱਲਬਾਤ ਕਰ ਲੈਂਦੇ, ਤੁਹਾਨੂੰ ਜਾਣੂ ਕਰਾਵਾਂਗੇ ਸਾਰਾ ਕਿਸ ਤਰ੍ਹਾਂ ਦੀ ਲਾਈਫ ਰਹੀ ਹੈ, ਕਿੱਦਾਂ ਗੇਮ ਦੇ ਵਿੱਚ ਆਏ ਹੋ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਹਰਪ੍ਰੀਤ ਕੌਰ।
ਮੈਮ, ਕਿੱਥੋਂ ਬਿਲੋਂਗ ਕਰਦੇ ਹੋ ਅੰਮ੍ਰਿਤਸਰ, ਕਿੱਦਾਂ ਮਤਲਬ ਕਿ ਕਿਹੜੇ ਪਿੰਡ ਤੋਂ ਰਹਿੰਦੇ?
ਮੈਂ ਅੰਮ੍ਰਿਤਸਰ ਦੇ ਲਾਗੇ ਪਿੰਡ ਆ ਛੋਟਾ ਜਿਹਾ ਅ, ਅ, ਸਾਂਗਨਾ, ਮੈਂ ਉੱਥੋਂ ਬਿਲੋਂਗ ਕਰਦੀ ਹਾਂ ਜੀ।
ਮੈਮ, ਇਹ ਗੇਮ ਬਾਰੇ ਥੋੜ੍ਹਾ ਦੱਸੋ, ਇਹ ਗੇਮ ਹੈ ਕੀ ਐਮ ਐਮ ਏ ਆਖਿਰ ਜਿਹੜੀ ਹੈ?
ਐਮ ਐਮ ਏ ਗੇਮ ਮਤਲਬ ਸਟਰੀਟ ਫਾਈਟ ਹੀ ਲੈ ਲਓ, ਜਿੱਦਾਂ ਆਪਾਂ ਪਿੰਡਾਂ 'ਚ ਲੜਦੇ ਹਾਂ, ਝਗੜਦੇ, ਸੇਮ ਉਸੇ ਤਰੀਕੇ ਦੀ ਫਾਈਟ ਆ, ਬਸ ਇਹਦੇ ਅੰਦਰ ਇੱਕ ਕੇਜ ਤੇ ਗਲਵਜ਼ ਹੁੰਦੇ ਆ, ਸੇਮ ਉਹੀ ਫਾਈਟ ਆ ਜੇ ਸਾਰੀਆਂ ਗੇਮਾਂ, ਕਈ ਸਾਰੀਆਂ ਗੇਮਾਂ ਨੂੰ ਮਿਲਾ ਕੇ ਬਣੀ ਆ ਜੀ।
ਤੁਹਾਡਾ ਕਿਸ ਤਰ੍ਹਾਂ ਸਬੱਬ ਬਣਿਆ ਇਸ ਗੇਮ ਦੇ ਵਿੱਚ ਆਉਣ ਦਾ, ਕਿਵੇਂ ਦੀ ਜਰਨੀ ਰਹੀ ਹੈ?
ਮੈਂ ਪਹਿਲਾਂ ਸੈਲਫ ਡਿਫੈਂਸ ਸਿੱਖਣ ਵਾਸਤੇ ਟੀਚਰ ਨੇ ਸਕੂਲੇ ਮਤਲਬ ਕੁੜੀਆਂ ਨੂੰ ਕਰਾਟੇ ਸ਼ੁਰੂ ਕਰਵਾਏ ਸੀ। ਫਿਰ ਕਰਾਟੇ ਜਦੋਂ ਮੈਂ ਫਾਈਟਾਂ ਕੁੜੀਆਂ ਹੋਰ ਕੁੜੀਆਂ ਨੂੰ ਖੇਡਦਿਆਂ ਵੇਖਿਆ, ਫਿਰ ਮੇਰਾ ਇਹਨੂੰ ਪ੍ਰੋਫੈਸ਼ਨਲੀ ਕਰਨ ਲਈ ਦਿਲ ਕੀਤਾ। ਫਿਰ ਮੈਂ ਆਪਣੇ ਘਰੇ ਜਾ ਕੇ ਇਸ ਗੇਮ ਬਾਰੇ ਦੱਸਿਆ ਵੀ ਮੈਂ ਵੀ ਇਹ ਕਰਾਟੇ ਕਰਨੇ ਆ। ਫਿਰ ਮੈਂ ਮੇਰੇ ਨਾਲ ਮੇਰਾ ਬ੍ਰਦਰ ਵੀ ਸੇਮ ਗੇਮ ਕਰਦਾ ਸੀ ਕਰਾਟੇ। ਫਿਰ ਇਹ ਇਹਨਾਂ ਦੋਵਾਂ ਨੇ ਸੈਲਫ ਡਿਫੈਂਸ ਤੋਂ ਹਟ ਕੇ ਤੇ ਇਹਨੂੰ ਪ੍ਰੋਫੈਸ਼ਨਲੀ ਬਣਾ ਲਿਆ। ਫਿਰ ਉਸ ਤੋਂ ਬਾਅਦ ਆ ਕਰਾਟੇ ਮੈਂ ਲਗਾਤਾਰ ਸਕੂਲ 'ਚ ਕੀਤੇ, ਮੈਂ ਪੰਜ ਵਾਰੀ ਸਕੂਲ ਦੇ ਵਿੱਚ ਚੈਂਪੀਅਨ ਸੀ। ਫਿਰ ਉਸ ਤੋਂ ਬਾਅਦ ਮੈਂ ਐਮ ਐਮ ਏ ਸਟਾਰਟ ਕਰਤੀ। ਫਿਰ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਗਾਮਾ ਏਸ਼ੀਅਨ ਚੈਂਪੀਅਨ ਆ ਐਮ ਐਮ ਏ ਦੇ ਵਿੱਚ। ਮੈਂ ਕੁਲਦੀਪ ਸਿੰਘ ਸੇਖੋਂ ਤੋਂ ਮਤਲਬ ਸਟਾਰਟ ਕੀਤੀ ਆਪਣੀ ਜਰਨੀ। ਉਹ ਐਮ ਐਮ ਏ ਕਰਦੇ ਸੀ, ਮੈਂ ਉਹਨਾਂ ਨੂੰ ਕਿਹਾ, ਕੋਚ ਸਾਹਿਬ, ਮੈਂ ਵੀ ਮਤਲਬ ਇਹ ਗੇਮ ਸਟਾਰਟ ਕਰਨੀ ਆ, ਕਿ ਮੈਂ ਕਰਾਟੇ ਨਹੀਂ ਹੁਣ ਕਰਨੇ ਕਿਉਂਕਿ ਕਰਾਟਿਆਂ ਦਾ ਇੰਨਾ ਸਕੋਪ ਨਹੀਂ ਆ, ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ ਵੀ ਆ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਾਂ ਦੇ ਵਿੱਚ ਵੀ ਗੋਲਡ ਮੈਡਲਿਸਟ ਆ। ਮੈਂ ਕਿਹਾ ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ ਵੀ, ਮੈਂ ਇਹਨਾਂ ਦਾ ਕਰਨਾ ਕੀ ਆ, ਮੇਰੇ ਕੋਲ ਇੰਨੇ ਸਾਰੇ ਮੈਡਲ ਆ, ਮੈਨੂੰ ਕੁਛ ਮਿਲਦਾ ਤੇ ਪਿਆ ਨਹੀਂ ਆ। ਤੇ ਤੁਹਾਨੂੰ ਪਤਾ ਹਰ ਕੋਈ ਚੀਜ਼ ਅੱਜ ਕੱਲ੍ਹ ਪੈਸਾ ਬਹੁਤ ਮੈਟਰ ਕਰਦਾ ਵਾ, ਚਾਹੇ ਉਹ ਗੇਮ ਆ, ਚਾਹੇ ਉਹ ਕੋਈ ਵੀ ਚੀਜ਼ ਆਪਾਂ ਕਰਦੇ ਆ।
ਅਤੇ ਪੈਸਾ ਬਹੁਤ ਮੈਟਰ ਕਰਦਾ। ਇਸ ਕਰਕੇ ਮੈਂ ਕੁਲਦੀਪ ਸਰ ਨੂੰ ਕਿਹਾ ਕਿ ਮੈਨੂੰ ਗੇਮ ਚੇਂਜ ਕਰਾ ਦਿਓ, ਤੁਸੀਂ ਜਿਹੜੀ ਗੇਮ ਕਰਦੇ ਹੋ ਨਾ, ਇਹਦੇ ਵਿੱਚ ਕਾਫੀ ਸਾਰੇ ਪੈਸੇ ਵੀ ਆ ਅਤੇ ਸਭ ਤੋਂ ਵੱਡੀ ਗੱਲ ਵੀ ਇਹਦੇ ਵਿੱਚ ਨਾਮ ਵੀ ਬਣ ਜਾਂਦਾ ਵਾ। ਮੈਂ ਜਦੋਂ ਵੇਖਿਆ ਨਾ ਕੁਲਦੀਪ ਸਰ ਦਾ, ਮੇਰੇ ਕੋਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਕੋਲ ਪਹਿਲੀ ਵਾਰੀ ਜਿਹੜਾ ਮਤਲਬ ਟੱਚ ਵਾਲਾ ਫੋਨ ਜਿਹਨੂੰ ਕਹਿ ਦਿੰਦੇ ਆਪਾਂ, ਮੈਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਿਲਿਆ ਸੀ। ਅਤੇ ਮੈਂ ਸਭ ਤੋਂ ਪਹਿਲਾਂ ਜਦੋਂ ਉੱਥੇ ਜਾ ਕੇ ਗੂਗਲ 'ਤੇ ਸਰਚ ਕੀਤਾ ਕੁਲਦੀਪ ਸਿੰਘ ਸੇਖੋਂ, ਅਤੇ ਉਹਨਾਂ ਦਾ ਸਾਰਾ ਬਾਇਓ ਨਿਕਲ ਆਇਆ। ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ। ਮੈਂ ਕਿਹਾ ਵੀ ਮੈਂ ਵੀ ਇੱਦਾਂ ਦਾ ਇੱਕ ਦਿਨ ਲੈ ਕੇ ਆਉਣਾ ਵਾ ਵੀ ਮੇਰੇ ਵੀ ਗੂਗਲ 'ਤੇ ਮੈਂ ਆਪਣਾ ਨਾਮ ਸਰਚ ਕਰਾਂ ਅਤੇ ਮੇਰੇ ਬਾਰੇ ਵੀ ਸਾਰੀ ਹਿਸਟਰੀ ਨਿਕਲ ਆਵੇ, ਜਿਹਦੇ ਵਿੱਚ ਮੈਨੂੰ ਦੱਸਣ ਦੀ ਲੋੜ ਨਾ ਪਵੇ ਕਿ ਕੋਈ ਸਰਚ ਕਰੇ ਅਤੇ ਉਹ ਨਿਕਲ ਆਵੇ। ਇਸ ਕਰਕੇ ਮੈਂ ਆਪਣੀ ਕਰਾਟੇ ਗੇਮ ਛੱਡ ਕੇ ਅਤੇ ਐਮ ਐਮ ਏ ਸਟਾਰਟ ਕਰਤੀ।
ਕਿੱਥੋਂ ਤੱਕ ਖੇਡ ਰਹੇ ਹੋ, ਕਿੱਥੇ ਕਿੱਥੇ ਕੀ ਕੀ ਅਚੀਵਮੈਂਟ ਕੀਤਾ ਇਸ ਗੇਮ ਦੇ ਵਿੱਚ, ਕਿਹੜੇ ਕਿਹੜੇ ਲੋਕਾਂ ਨੂੰ ਮਿਲੇ ਹੋ, ਕਿਹੜੇ ਕਿਹੜੇ ਸਟਾਰਾਂ ਨੂੰ ਮਿਲੇ ਹੋ?
ਮੈਂ ਪਹਿਲੀ ਫਾਈਟ ਤੇ ਨੈਸ਼ਨਲ ਲੈਵਲ 'ਤੇ ਖੇਡੀ ਸੀ। ਮੈਂ ਦੂਸਰੀ ਫਾਈਟ ਖੇਡੀ ਆ ਅਫਗਾਨਿਸਤਾਨ ਦੇ ਸਟੀਮਸ, ਜੋ ਮੈਂ ਵਿਨ ਵੀ ਕੀਤੀ ਸੀ। ਮੈਂ ਟਰੈਕ ਦਾ ਸੁਨੀਲ ਸ਼ੈਟੀ ਦਾ ਸ਼ੋਅ ਕੀਤਾ ਕੁਮੀਤੇ ਲੀਗ ਵਨ, ਉਹਦੇ ਵਿੱਚ ਵੀ ਮੈਂ ਸੈਲੀਬ੍ਰਿਟੀਜ਼ ਨੂੰ ਮਿਲੀ ਸੀ ਕਾਫੀ ਸਾਰਿਆਂ ਨੂੰ। ਫਿਰ ਉਸ ਤੋਂ ਬਾਅਦ ਮੈਂ ਜਿਵੇਂ ਹੋ ਗਿਆ ਵੀ ਐਫ ਸੀ, ਇਹਦੇ ਵਿੱਚ ਪ੍ਰਦੀਪ ਹੁੱਡਾ, ਨੀਰਜ ਗੋਇਲ ਜਿਹੜੇ ਬਾਕਸਿੰਗ ਦੇ ਹੁਣ ਆਪਣੇ ਮੈਡਲਿਸਟ ਆ, ਮੈਂ ਇਹਨਾਂ ਨੂੰ ਵੀ ਐਫ ਸੀ ਵਿੱਚ ਵੀ ਮਿਲੀ ਸੀ।
ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਇੱਕ ਗੇਮ ਖੇਡ ਕੇ ਜਦੋਂ ਜਿੱਤਦੇ ਹਾਂ ਆਪਣਾ, ਹਨਾ, ਇੱਕ ਨਾਮ, ਜਦੋਂ ਤੁਸੀਂ ਅਫਗਾਨਿਸਤਾਨ ਦੇ ਅਗੇਂਸਟ ਖੇਡੇ ਹੋ ਕੇ ਜਦੋਂ ਵਿਨ ਕੀਤਾ, ਆਪਣਾ ਝੰਡਾ ਫੜਦੇ ਹਾਂ, ਜਦੋਂ ਅਸੀਂ ਦੇਸ਼ ਦਾ ਨਾਮ ਝੰਡਾ ਫੜ ਕੇ ਇੱਕ ਵਿਨ ਹੁੰਦਾ, ਉਦੋਂ ਕੀ ਫੀਲ ਕੀ ਹੁੰਦਾ, ਕੀ ਅਹਿਸਾਸ ਹੁੰਦਾ ਉਦੋਂ?
ਅਹਿਸਾਸ ਤੇ ਚਲੋ ਦੱਸਿਆ ਹੀ ਨਹੀਂ ਜਾਂਦਾ, ਇਹੋ ਜਿਹੀ ਮਤਲਬ ਕੰਡੀਸ਼ਨ ਹੁੰਦੀ ਆ, ਉਹ ਸਭ ਕੁਛ ਤਾਂ ਆਪਣੇ ਦਿਮਾਗ 'ਚ ਉਸ ਵਕਤ ਘੁੰਮਦਾ ਹੁੰਦਾ ਵਾ ਜੋ ਲੋਕਾਂ ਨੇ ਕਿਹਾ ਹੁੰਦਾ ਆਪਾਂ ਨੂੰ। ਸਭ ਤੋਂ ਪਹਿਲੀ ਗੱਲ ਕਿ ਪਿੰਡ 'ਚੋਂ ਨਿਕਲਣਾ, ਫਿਰ ਮੈਂ ਦੋ ਢਾਈ ਕਿਲੋਮੀਟਰ ਤਰ ਕੇ ਬੱਸ 'ਤੇ ਆਉਣਾ, ਫਿਰ ਉਹ ਦੋ ਢਾਈ ਕਿਲੋ, ਦੋ ਢਾਈ ਕਿਲੋ ਨਹੀਂ, ਮਤਲਬ ਦੋ ਢਾਈਆਂ ਘੰਟਿਆਂ ਦਾ ਰਸਰ ਮਤਲਬ ਅਸਰ ਰਸਤਾ ਤੈਅ ਕਰਨਾ ਪੈਂਦਾ ਸੀ। ਉਹਦੇ ਵਿੱਚ ਆਪਾਂ ਨੂੰ ਬੜੀਆਂ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਜਿਵੇਂ ਲੋਕੀ ਆਉਂਦੇ ਜਾਂਦੇ ਵੇਖਦੇ, ਐਂ ਲੱਗਦਾ ਜਿਵੇਂ ਮੈਂ ਆਹ ਦੁਨੀਆ ਦਾ ਪ੍ਰਾਣੀ ਨਹੀਂ ਆ, ਮੈਂ ਮੰਗਲ ਗ੍ਰਹਿ ਤੋਂ ਆਈ ਹਾਂ।
ਹਾਂ,
ਵੀ ਜਿੱਦਾਂ ਆਪਾਂ ਤੁਰੇ ਜਾਂਦੇ ਆ, ਮੁੜ ਮੁੜ ਕੇ ਵੇਖਣਾ, ਫਿਰ ਹੈ ਨਾ ਐਂ ਲੱਗਦਾ ਜਿੱਦਾਂ ਮੈਂ ਮੰਗਲ ਗ੍ਰਹਿ ਤੋਂ ਆਈ ਹਾਂ, ਵੀ ਮੈਂ ਇਹ ਦੁਨੀਆ ਦਾ ਹੈਗਾ ਹੀ ਨਹੀਂ ਆ।
ਮਤਲਬ ਕਿ ਮੁਸ਼ਕਿਲ ਹੁੰਦਾ ਇੱਕ ਪਿੰਡ ਦੇ ਵਿੱਚੋਂ ਨਿਕਲਣਾ, ਜਿੱਥੇ ਕਿ ਕੁੜੀਆਂ ਨੂੰ ਵਿਆਹ ਤੋਂ ਬਾਅਦ ਸਿਰਫ ਇੱਕ ਪੜ੍ਹਾਈ ਕੀਤੀ ਹੈ, ਵਿਆਹ ਤੋਂ ਕੁੜੀ ਸਿਰਫ ਰੋਟੀ ਪਾਣੀ, ਉੱਥੋਂ ਨਿਕਲਣਾ ਕਿੰਨਾ ਕੁ ਮੁਸ਼ਕਿਲ ਹੁੰਦਾ?
ਮਤਲਬ ਮੈਂ ਦੱਸ ਹੀ ਨਹੀਂ ਸਕਦੀ ਵੀ ਕਿੰਨਾ ਮੁਸ਼ਕਿਲ ਹੁੰਦਾ ਵਾ। ਬੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਜਿਹੜੀਆਂ ਆਪਾਂ ਮਤਲਬ ਇੱਕ ਇੱਕ ਐਥਲੀਟ ਦੇ ਵਿੱਚ, ਜਿੱਦਾਂ ਹੁਣ ਮੈਂ ਫਲੈਗ ਫੜਿਆ ਇੰਡੀਆ ਦਾ, ਇੱਕ ਉਹ ਫਲੈਗ ਫੜਨ ਦੇ ਤੱਕ ਦੀ ਆਉਣ ਪਿੱਛੇ ਜਿਹੜੀ ਜਰਨੀ ਆ ਨਾ, ਉਹ ਮਤਲਬ ਦੱਸੀ ਨਹੀਂ ਜਾ ਸਕਦੀ ਆਪਣੇ ਸ਼ਬਦਾਂ ਦੇ ਵਿੱਚ ਵੀ ਬੜਾ ਮੁਸ਼ਕਿਲ ਹੁੰਦਾ ਵਾ ਇਹ ਸਫ਼ਰ ਤੈਅ ਕਰਨਾ। ਜਿੱਦਾਂ ਹੁਣ ਮੰਨ ਲਓ ਵੀ ਇੱਕ ਤੇ ਹੋ ਗਿਆ ਚੋਰ, ਉਹਨੇ ਚੋਰੀ ਕੀਤੀ ਆ, ਉਹਨੂੰ ਪਤਾ ਵੀ ਮੈਂ ਚੋਰ ਆ ਤੇ ਮੈਂ ਚੋਰੀ ਕੀਤੀ, ਉਹਨੇ ਤੇ ਡਰਨਾ ਹੀ ਆ। ਮੈਂ ਤੇ ਚੋਰੀ ਵੀ ਨਹੀਂ ਕੀਤੀ ਹੁੰਦੀ, ਪਰ ਤਾਂ ਵੀ ਮੈਨੂੰ ਉਸ ਨਿਗਾਹ ਨਾਲ ਜਦੋਂ ਵੇਖਿਆ ਜਾਂਦਾ, ਫਿਰ ਬੰਦੇ ਨੂੰ ਫੀਲ ਵੀ ਤੇ ਹੁੰਦਾ ਹੀ ਆ ਉਵੇਂ ਦਾ ਵੀ ਮੈਨੂੰ ਇੰਨੀਆਂ ਮਤਲਬ ਐਵੇਂ ਦੀਆਂ ਨਿਗਾਹ 'ਚ ਕਾਹਦੀ ਗੱਲੋਂ ਵੇਖਿਆ ਜਾਂਦਾ।
ਕੋਈ ਨਹੀਂ, ਕੋਈ ਨਹੀਂ। ਇਹ ਇਹ ਜਿਹੜੇ ਇੱਕ ਕਹਿੰਦੇ ਆ ਕਿ ਜਦੋਂ ਮਿਹਨਤ ਅਕਸਰ ਦੇਖਿਆ ਜਾਵੇ ਸੋਸ਼ਲ ਮੀਡੀਆ 'ਤੇ, ਜਦੋਂ ਇੱਕ ਤੁਸੀਂ ਕੁਛ ਅਚੀਵ ਕਰਦੇ ਹੋ, ਉਹਦੇ ਵਿੱਚ ਇਸ ਅਚੀਵਮੈਂਟ ਦੇ ਵਿੱਚ ਬਹੁਤ ਫਰਕ ਹੈ, ਕਿਉਂਕਿ ਜਦੋਂ ਅਸੀਂ ਇੱਕ ਮੁਕਾਮ ਹਾਸਲ ਕਰਦੇ ਹਾਂ, ਦੇਸ਼ ਦਾ ਨਾਮ ਰੋਸ਼ਨ ਕਰਦੇ ਹਾਂ, ਤੇ ਫਿਰ ਵੀ ਜਿਹੜੇ ਲੋਕ ਨਾ ਜਾਣਨ, ਤੇ ਇੱਕ ਬਹੁਤ ਕਹਿ ਸਕਦੇ ਹਾਂ ਕਿ ਸਾਡੇ ਲਈ ਇੱਕ ਸ਼ਰਮਨਾਕ ਗੱਲ ਹੈ ਕਿ ਜਿਹੜੇ ਪਲੇਅਰ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਇਹ ਉਹ ਕੁੜੀ ਨਹੀਂ ਹੈ ਜਿਹੜੀ ਸੋਸ਼ਲ ਮੀਡੀਆ ਉੱਤੇ ਇਕੱਲੀ ਰੀਲਸ ਪਾ ਲਈਆਂ ਜਾਂ ਫੋਟੋਜ਼ ਪਾ ਲਈਆਂ, ਉਹ ਕੁੜੀ ਨਹੀਂ ਹੈ, ਇਹ ਦੇਸ਼ ਦਾ ਨਾਮ ਰੋਸ਼ਨ ਕਰਨ ਲਈ ਕੁੜੀ ਹੈ। ਇਹ ਕਿਵੇਂ ਦਾ ਫੀਲ ਆਉਂਦਾ ਜਦੋਂ ਘਰਦਿਆਂ ਨੇ ਜਦੋਂ ਪਹਿਲੀ ਵਾਰੀ ਵੇਖਿਆ ਕਿ ਕੁੜੀ ਇੱਥੋਂ ਤੱਕ ਪਹੁੰਚ ਗਈ ਹੈ, ਕਿੱਦਾਂ ਦਾ ਘਰਦਿਆਂ ਦਾ ਕੀ ਕਹਿਣਾ ਸੀ?
ਘਰਦਿਆਂ ਨੂੰ ਤਾਂ ਬਹੁਤ ਵਧੀਆ ਲੱਗਾ ਵੀ ਮੈਂ ਜਦੋਂ ਇੱਦਾਂ ਜਿੱਤ ਕੇ ਆਈ। ਮੇਰੀ ਪਹਿਲੀ ਵਾਰੀ ਜਦੋਂ ਮੈਂ ਏਸ਼ੀਆ 'ਚੋਂ ਖੇਲ ਕੇ ਆਈ ਅਤੇ ਮੇਰੀ ਨਿਊਜ਼ ਦੇ ਵਿੱਚ ਇੱਕ ਫੋਟੋ ਛਪੀ ਸੀ, ਮੇਰੀ ਮਦਰ ਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਹਾਂ, ਇਹਦੀ ਫੋਟੋ ਛਪੀ ਆ। ਉਹ ਸਾਡੇ ਪਿੰਡ 'ਚ, ਮਤਲਬ ਸਾਡੇ ਘਰਾਂ 'ਚ ਤਾਂ ਨਿਊਜ਼ਪੇਪਰ ਪਿੰਡਾਂ 'ਚ ਤਾਂ ਲੱਗੀ ਨਹੀਂ ਹੁੰਦੀ, ਕੋਈ ਕੋਈ ਘਰ ਹੁੰਦਾ ਜਿਨ੍ਹਾਂ ਦੇ ਘਰੇ ਨਿਊਜ਼ਪੇਪਰ ਲੱਗੀ ਹੁੰਦੀ। ਮੇਰੀ ਮਦਰ ਉਹਨਾਂ ਘਰੋਂ ਨਿਊਜ਼ਪੇਪਰ ਲੈ ਕੇ ਆਈ ਸੀ ਅਤੇ ਮੇਰੀ ਮੰਮਾ ਨੇ ਉਹ ਅੱਜ ਵੀ ਸਾਂਭ ਕੇ ਰੱਖੀ ਆ ਵੀ ਮੇਰੀ ਬੇਟੀ ਦੀ ਇਹਦੇ ਵਿੱਚ ਪਿਕਚਰ ਆਈ ਦੀ ਆ।
ਹਾਂ, ਬੜਾ ਘਰਦਿਆਂ ਨੂੰ ਮਾਣ ਮਹਿਸੂਸ ਹੁੰਦਾ ਹੈ।
ਹਾਂਜੀ, ਘਰਦਿਆਂ ਨੂੰ ਹੁਣ ਬਹੁਤ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਘਰ 'ਚੋਂ ਕੋਈ ਤਾਂ ਨਿਕਲਿਆ ਵੀ ਇੰਨੀ ਦੂਰ ਤੱਕ ਖੇਲਿਆ, ਇੰਨੀ ਦੂਰ ਤੱਕ ਗਿਆ।
ਹੂੰ ਹੂੰ ਮੈਮ, ਵੈਸੇ ਦੇਖਿਆ ਵੀ ਜਿਹੜੀ ਇਹ ਤੁਸੀਂ ਗੇਮ ਖੇਡੀ ਹੈ, ਇਹ ਲੜਕੀਆਂ ਲਈ ਵੀ ਅੱਗੇ ਜਿਹੜੀ ਕੰਮ ਆਏਗੀ ਸੈਲਫ ਡਿਫੈਂਸ 'ਚ, ਕੋਈ ਕਦੀ ਕਦੀ ਕੁੜੀਆਂ ਨੂੰ ਲੋੜ ਪੈਂਦੀ ਹੈ, ਕਿੰਨੇ ਰੇਪ ਹੁੰਦੇ ਨੇ ਹਨਾ, ਇਹ ਉਸ 'ਚ ਵੀ ਕੰਮ ਆ ਸਕਦਾ।
ਹਾਂਜੀ, ਕੁੜੀਆਂ ਲਈ ਤਾਂ ਇਹ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਜਿਸ ਤਰ੍ਹਾਂ ਵੇਖਦੇ ਹਾਂ ਅੱਜ ਕੱਲ੍ਹ ਲੋਕ ਨਸ਼ਾ ਬਹੁਤ ਵੱਧ ਰਿਹਾ ਹੈ, ਫੋਨ ਸਨੈਚ ਹੋ ਗਿਆ ਜਾਂ ਆਪਾਂ ਗੋਲਡ ਪਾਇਆ ਵਾ ਜਾਂ ਕੁਛ ਵੀ ਆ, ਹਰ ਕੋਈ ਚੀਜ਼ ਸਨੈਚ ਕਰਦੇ ਆ ਅਤੇ ਇਹ ਸੈਲਫ ਡਿਫੈਂਸ ਲਈ ਬੜਾ ਮਤਲਬ ਜ਼ਰੂਰੀ ਚੀਜ਼ ਆ। ਇਨਸਾਨ ਨੂੰ ਜ਼ਰੂਰੀ ਨਹੀਂ ਕਿ ਪ੍ਰੋਫੈਸ਼ਨਲ ਵਿੱਚ ਹੀ ਕਰਨਾ ਚਾਹੀਦਾ, ਇਹ ਸੈਲਫ ਡਿਫੈਂਸ ਵਾਸਤੇ ਵੀ ਆਪਾਂ ਕਰ ਸਕਦੇ ਹਾਂ।
ਵੈਸੇ ਇੱਕ ਅ, ਉਹੀ ਗੱਲ ਮੈਂ ਫੇਰ ਕਰਾਂਗਾ, ਸੋਸ਼ਲ ਮੀਡੀਆ ਤੇ ਕੁੜੀਆਂ ਦੀ ਗੱਲ ਕਰਦੇ ਨੇ, ਇੱਕ ਪਾਸੇ ਤੁਸੀਂ ਹੋ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਤੁਸੀਂ ਉਹਨਾਂ ਦੇ ਮਿਲੀਅਨਸ ਮਿਲੀਅਨਸ ਆਫ ਵਿਊਜ਼ ਪਵਾ ਦਿੰਦੇ ਹੋ, ਲਾਈਕ ਕਰ ਦਿੰਦੇ ਹੋ, ਉਹ ਜਿਹੜੇ ਅਸੀਂ ਜਿਹੜਾ ਦੇਸ਼ ਦਾ ਨਾਮ ਰੋਸ਼ਨ ਕਰਦੇ ਹਾਂ, ਸਾਨੂੰ ਕੋਈ ਪੁੱਛਦਾ?
ਐਕਚੁਅਲੀ ਗਲਤੀ ਸਾਡੀ ਆ, ਅਸੀਂ ਉਹ ਚੀਜ਼ਾਂ ਵੇਖਦੇ ਹਾਂ ਅਤੇ ਤਾਂ ਹੀ ਉਹ ਚੀਜ਼ਾਂ ਪ੍ਰਮੋਟ ਹੁੰਦੀਆਂ। ਹੁਣ ਤੁਸੀਂ ਇੱਕ ਲਾਈਕ ਕਰਨ ਵਾਲੇ ਵੀ ਭਾਵੇਂ ਕਿਸੇ ਨੇ ਬੈਡ ਹੀ ਵੀਡੀਓ ਪਾਈ, ਅਸੀਂ ਲਾਈਕ ਤਾਂ ਅਸੀਂ ਕੀਤਾ, ਸਾਡੀ ਪਬਲਿਕ ਨੇ ਕੀਤਾ, ਅਸੀਂ ਵੀ ਕਿਤੇ ਨਾ ਕਿਤੇ ਉਹ ਵੇਖਣਾ ਚਾਹੁੰਦੇ ਹਾਂ, ਤਾਂ ਹੀ ਅਸੀਂ ਉਹਨੂੰ ਲਾਈਕ ਕਰਦੇ ਹਾਂ। ਪਰ ਜਦੋਂ ਅਸੀਂ ਕੋਈ ਇੱਦਾਂ ਦਾ ਨਿਊਜ਼, ਕੋਈ ਐਥਲੀਟ ਆਉਂਦਾ ਵਾ ਜਾਂ ਕੁਛ ਆਉਂਦਾ, ਅਸੀਂ ਉਹਨੂੰ ਵੇਖਦੇ ਹੀ ਨਹੀਂ ਆ, ਅਸੀਂ ਸੁਣਨਾ ਹੀ ਨਹੀਂ ਚਾਹੁੰਦੇ, ਅਸੀਂ ਵੀਡੀਓ ਨਹੀਂ ਸਕਿੱਪ ਕਰ ਦਿੰਦੇ ਹਾਂ, ਅਸੀਂ ਵੇਖਦੇ ਹੀ ਨਹੀਂ ਉਹਨੂੰ, ਕਿਉਂਕਿ ਅਸੀਂ ਜਾਣਾ ਹੀ ਨਹੀਂ ਚਾਹੁੰਦੇ, ਅਸੀਂ ਉਸ ਪਾਸੇ ਜਾਣਾ ਹੀ ਨਹੀਂ ਚਾਹੁੰਦੇ।
ਹੂੰ।
ਇਸ ਕਰਕੇ ਹਰ ਕੋਈ ਜਿਹੜੀ ਸਪੋਰਟਸ ਵਾਲੀ ਜਾਂ ਚੰਗੀ ਵੀਡੀਓ ਕਹਿ ਲਈਏ, ਆਪਾਂ ਉਹ ਪੂਰੀ ਵੇਖਦੇ ਨਹੀਂ ਆ, ਉਹਨੂੰ ਸਕਿੱਪ ਕਰ ਦਿੰਦੇ ਹਾਂ, ਅੱਗੇ ਵੇਖਦੇ ਹਾਂ ਕਿ ਅੱਗੇ ਕੀ ਚੱਲਣ ਦਿਆ। ਆਪਾਂ ਉਹ ਚੀਜ਼ਾਂ ਨੂੰ ਮੈਂ ਚਾਹੁੰਦੀ ਹਾਂ ਕਿ ਆਪਾਂ ਐਥਲੀਟ ਨੂੰ ਮਤਲਬ ਅੱਗੇ ਕੱਢ ਕੇ ਲਿਆਈਏ, ਜਿਹੜੀ ਚੀਜ਼ ਆਪਾਂ ਸਪੋਰਟਸਮੈਨ ਮਤਲਬ ਜੁੜਨਾ ਚਾਹੀਦਾ ਸਪੋਰਟਸਮੈਨ।
ਜੀ, ਤੇ ਕੋਚ ਸਾਹਿਬ ਨੇ ਜਿਹੜੀ ਇਹ ਟ੍ਰੇਨਿੰਗ ਪ੍ਰੋਵਾਈਡ ਕੀਤੀ ਹੈ, ਸਾਰਾ ਕਿੰਨਾ ਕੁ ਜ਼ਰੂਰੀ ਹੁੰਦਾ ਕਿ ਕੋਚ ਦਾ ਆਪਣੀ ਲਾਈਫ ਦੇ ਵਿੱਚ ਗੇਮ?
ਮਤਲਬ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਕੁਲਦੀਪ ਸਰ ਹੀ ਆ, ਮੇਰੇ ਕੋਚ ਹੀ ਆ ਮੇਰੇ, ਮਤਲਬ ਉਹਨਾਂ ਦਾ ਇੱਥੋਂ ਤੱਕ ਪਹੁੰਚਾਉਂਦਾ ਉਹ ਉਹਨਾਂ ਦਾ ਹੀ ਜ਼ਰੀਆ ਵਾ। ਬਹੁਤ ਵੱਡਾ ਰੋਲ ਹੁੰਦਾ ਹੈ ਜ਼ਿੰਦਗੀ ਦੇ ਵਿੱਚ ਐਥਲੀਟ ਦਾ, ਕੋਚ ਦੇ।
ਜੀ ਜੀ ਤੇ ਜਿਹੜੇ ਕੋਚ ਦੀ ਗੱਲ ਕੀਤੀ ਹੈ ਕਿ ਇੱਕ ਲੜਕੀ ਨੇ ਇੱਥੋਂ ਤੱਕ ਮੁ- ਮੁਕਾਮ ਹਾਸਲ ਕੀਤਾ, ਉਸ ਕੋਚ ਨਾਲ ਵੀ ਗੱਲ ਕਰ ਲੈਂਦੇ ਆ, ਕਿਉਂਕਿ ਵੱਡੇ ਵੱਡੇ ਜਿਹੜੇ ਅ, ਸਟਾਰਾਂ ਦੇ ਨਾਲ ਅਸੀਂ ਫੋਟੋਆਂ ਖਿਚਾਉਣ ਨੂੰ ਤਰਸਦੇ ਹਾਂ, ਉਹ ਜਿਹੜੇ ਸਟਾਰ ਇਹਨਾਂ ਦੇ ਨਾਲ ਖੁਦ ਫੋਟੋ ਖਿਚਾਉਂਦੇ, ਉਹਨਾਂ ਦੀ ਕੰਪਨੀਆਂ ਦੇ ਵਿੱਚ ਖੇਡਦੇ ਆ।
ਹਾਂਜੀ।
ਤੁਸੀਂ ਦੇਖਿਆ ਕਿ ਲੜਕੀਆਂ ਨੇ ਜਿਹੜੀਆਂ ਕੱਲੀਆਂ ਰੀਲਾਂ ਬਣਾਉਣ ਦੇ ਵਿੱਚ ਆਪਣੇ ਆਪ ਨੂੰ ਅ, ਵਧੀਆ ਸਮਝਦੀਆਂ ਨੇ ਵਿਊਜ਼ ਪਾਉਣ ਲਈ, ਪਰ ਇਹ ਜਿਹੜੀ ਲੜਕੀ ਆ ਮਿਹਨਤ ਕਰਦੀ ਹੈ ਸਵੇਰੇ ਉੱਠ ਕੇ ਆਪਣਾ ਇੱਕ ਨ- ਅ, ਦੇਸ਼ ਦਾ ਨਾਮ ਰੋਸ਼ਨ ਕਰਨ ਲਈ। ਤੇ ਕੋਚ ਨਾਲ ਵੀ ਗੱਲ ਕਰ ਲੈਂਦੇ ਆ ਜਿਨ੍ਹਾਂ ਨੇ ਇੱਥੋਂ ਤੱਕ ਖੜਾ ਕੀਤਾ। ਕੋਚ ਸਾਹਿਬ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਜਦੋਂ ਇੱਕ ਆਪਣਾ ਜਿਹੜਾ ਪਲੇਅਰ ਆ, ਆਪਣਾ ਜਿਹੜਾ ਬੱਚਾ ਜਿਹਨੂੰ ਅਸੀਂ ਇੱਥੋਂ ਤੱਕ ਇੱਥੋਂ ਤੱਕ ਮੁ- ਮੁਕਾਮ ਹਾਸਲ ਕਰੇ?
ਬਹੁਤ ਵਧੀਆ ਲੱਗਦਾ ਵੀਰੇ, ਕਿਉਂਕਿ ਵੇਖੋ ਇੱਕ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਇੱਥੋਂ ਤੱਕ ਆਈ ਆ, ਇੰਨੀਆਂ ਕੁੜੀਆਂ ਨੂੰ ਕੱਟ ਕੇ ਇੱਥੋਂ ਤੱਕ ਆਈ ਆ। ਹਾਲੇ ਤੱਕ ਸਾਡੇ ਲਾਗੇ ਬੰਨੇ ਅਸੀਂ ਚੱਲ ਜਾਈਏ, ਝਬਾਲ ਸਾਈਡ 'ਤੇ ਚੱਲ ਜਾਓ ਜਾਂ ਤੁਸੀਂ ਕਿਸੇ ਸਾਈਡ 'ਤੇ ਚੱਲ ਜਾਓ, ਹਾਕੀ ਨੂੰ ਛੱਡ ਕੇ ਇੱਕ ਕੁੜੀ ਆਪਣੀ ਹਾਕੀ ਦੇ ਵਿੱਚ ਅੱਗੇ ਗਈ ਆ ਅਤੇ ਇੱਕ ਮੇਰੇ ਹਿਸਾਬ ਨਾਲ ਇਹ ਆ ਜਿਹੜੀ ਕੁੜੀ ਅੱਗੇ ਗਈ ਆ ਇਹਦੇ ਲਾਗੇ ਬੰਨਿਓ, ਅਤੇ ਇਸ ਤੋਂ ਬਾਅਦ ਮਤਲਬ ਹਾਲੇ ਤੱਕ ਕੋਈ ਨਹੀਂ ਹੈਗੀ। ਪਰ ਬਹੁਤ ਵਧੀਆ ਪ੍ਰਾਊਡ ਵੀ ਆ। ਪਰ ਇਹ ਵੀ ਗੱਲ ਕਈ ਜਗ੍ਹਾ 'ਤੇ ਆ ਵੀ ਹੁਣ ਹਰ ਕੋਈ ਗਲਤ ਨਹੀਂ ਗਾਣਾ, ਜਦੋਂ ਅੱਜ ਕੱਲ੍ਹ ਦੀ ਸਾਡੀਆਂ ਜ਼ਿਆਦੀਆਂ ਧੀਆਂ ਵੀ ਨਹੀਂ ਗਲਤ ਹੈਗੀਆਂ, ਕਿਉਂਕਿ ਸਿਸਟਮ ਸਾਡੇ ਵੀ ਥੋੜ੍ਹੇ ਬਹੁਤੇ ਗਲਤ ਹੋ ਗਿਆ। ਅਸੀਂ ਅੱਜ ਕੱਲ੍ਹ ਕਿਸੇ ਨੂੰ ਪੁਸ਼ ਨਹੀਂ ਕਰ ਸਕਦੇ ਲਾਈਫ 'ਚ। ਹੁਣ ਤੁਸੀਂ ਚੱਲ ਜਾਓਗੇ, ਕਿਤੇ ਵੀ ਜਾਓ ਤੁਸੀਂ, ਅੱਜ ਕੱਲ੍ਹ ਨਸ਼ੇ ਕਾਹਤੋਂ ਪ੍ਰਮੋਟ ਹੋਣ ਡਿਆ? ਕਿਉਂਕਿ ਜਿਹੜੇ ਸਾਡੇ ਵਰਗੇ ਚੌ ਮੋਤਬਾਰ ਬੈਠੇ ਨਾ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਬੈਠੇ ਆ, ਉਹੀ ਇਹ ਚੀਜ਼ ਨੂੰ ਪ੍ਰਮੋਟ ਕਰਨ ਡਿਆ। ਇਹੋ ਜਿਹੇ ਬੱਚੇ ਨੂੰ ਕੋਈ ਪ੍ਰਮੋਟ ਨਹੀਂ ਕਰਨ ਡਿਆ। ਅੱਜ ਇਹੋ ਜਿਹੇ ਬੱਚੇ ਦਾ ਕੋਈ ਵੀ ਆਖਿਆ ਜਾਵੇ ਨਾ ਵੀ ਆਪਾਂ ਐਮ ਐਲ ਏ ਤੱਕ ਇਹ ਬੱਚੇ ਦੀ ਪ੍ਰਮੋਟ ਮਤਲਬ ਲੈ ਕੇ ਚੱਲੀਏ, ਐਮ ਐਲ ਏ ਤੱਕ ਲੈ ਕੇ ਚੱਲੀਏ ਬੱਚੇ ਨੂੰ, ਤੇ ਕੋਈ ਤੁਹਾਡਾ ਪਿੰਡ ਦਾ ਸਰਪੰਚ ਨਹੀਂ ਤੁਰੂਗਾ, ਕੁਝ ਨਹੀਂ ਤੁਰੂਗਾ। ਅੱਜ ਹੀ ਕੋਈ ਨਕੋਲ ਫੜੀ ਜਾਵੇ ਨਾ ਚਾਰ ਕਿੱਲੋ, ਤੇ ਅੱਜ ਹੀ ਉਹ ਬੱਚੇ ਨੂੰ ਉਹ ਮਤਲਬ ਉਹ ਨਕੋਲ ਵਾਲੇ ਦੇ ਮਗਰ ਐਮ ਐਲ ਏ ਤੱਕ ਫੋਨ ਖੜਕ ਜਾਂਦੇ ਵੀ ਸਾਡੇ ਪਿੰਡੋਂ ਨਕੋਲ ਫੜੀ ਗਈ, ਇਹਨੂੰ ਬਚਾ ਲਓ। ਇਹ ਗਲਤੀ ਸਾਡੇ ਸਿਸਟਮ ਦੀ ਆ। ਜਿਹੜੇ ਸਾਡੇ ਘਰਾਂ 'ਚ ਬੈਠੇ ਉਹਨਾਂ ਨੂੰ ਪੁੱਛ ਲਓ ਜਾ ਕੇ, ਤੁਹਾਡੇ ਹੁਣ ਤੁਸੀਂ ਇੱਦਾਂ ਚੱਲ ਜਾਓ ਤੇ ਉਹਨਾਂ ਨੂੰ ਪੁੱਛੋ ਵੀ ਹਰਪ੍ਰੀਤ ਕੌਰ ਕੁੜੀ ਹੈ ਤੁਹਾਡੇ ਪਿੰਡ ਦੀ, ਉਹ ਤੁਸੀਂ ਜਾਣਦੇ ਜੋ? ਕੋਈ ਨਹੀਂ ਜਾਣਦਾ ਹੋਊਗਾ। ਤੇ ਉਹ ਫਲੈਗ ਫੜ ਕੇ ਝੰਡਾ ਖਿਚਾ ਕੇ ਫੋਟੋ ਤੇ ਨਕੋਲ ਵਾਲੇ ਦਾ ਨਾਂ ਲੈ ਲਓ, ਤੁਹਾਨੂੰ ਗਲੀ ਗਲੀ ਉਹ ਜਾਣਦੇ ਹੋਣਗੇ ਵੀ ਨਹੀਂ ਉਹਦਾ ਮੁੰਡਾ ਵਾ, ਉਹ ਨਕੋਲ ਵੇਚਦਾ, ਕਿਉਂਕਿ ਪ੍ਰਮੋਟ ਸਾਡੇ ਵਰਗੇ ਚੌਧਰਾਂ ਨੇ ਕੀਤੀ ਹੈ ਨਾ ਜੀ। ਇਸ ਕਰਕੇ ਹੁਣ ਛੋਟੇ ਜਿਹੇ ਪਿੰਡੋਂ ਨਿਕਲਣਾ ਬਹੁਤ ਤਗੜੀ ਗੱਲ ਹੁੰਦੀ ਹੈ ਬੱਚੇ ਵਾਸਤੇ, ਇੱਕ ਉਹ ਘਰਾਂ ਚੋਂ ਨਿਕਲਣਾ। ਚਲੋ ਇੱਕ ਕੋਚ ਦਾ ਫਰਜ਼ ਹੁੰਦਾ ਇੱਕ ਗਾਈਡ ਸਹੀ ਕਰਨਾ, ਰਾਹ ਸਹੀ ਕਰਨਾ, ਉਹ ਉਹ ਕੋਚ ਕਰ ਸਕਦਾ ਵਾ ਜੇ ਸਹੀ ਕੋਚ ਹੋਊਗਾ। ਹੁਣ ਅਸੀਂ ਧੱਕੇ ਖਾਧੇ ਆ, ਉਹ ਪਿੰਡ ਦਾ ਜਿਹੜਾ ਦੋ ਕਿਲੋਮੀਟਰ ਦਾ ਸਫ਼ਰ ਦੱਸਦੀ ਪਈ ਹੈ ਨਾ, ਉਹ ਸਫ਼ਰ ਮੈਂ ਤੈਅ ਕੀਤਾ ਵਾ, ਉਹ ਮੈਨੂੰ ਪਤਾ ਵੀ ਉਹ ਸਫ਼ਰ ਦੋ ਕਿਲੋਮੀਟਰ ਕਿੱਦਾਂ ਦਾ ਲੱਗਦਾ ਵਾ। ਪਰ ਇੱਕ ਜੇ ਮੈਂ ਮੁੰਡਾ ਹੋ ਕੇ ਮੈਨੂੰ ਨਹੀਂ ਲੱਗਦਾ ਕੋਈ ਜਾਣਦਾ, ਤੇ ਇਹ ਤਾਂ ਫਿਰ ਕੁੜੀ ਆ। ਤੇ ਤੁਹਾਨੂੰ ਮੈਂ ਉਹੀ ਕਹਿਣ ਡਿਆ ਵੀ ਸਿਸਟਮ ਥੋੜ੍ਹਾ ਜਿਹਾ ਆਪਣਾ ਵੀ ਸਹੀ ਆ, ਪਰ ਮੈਨੂੰ ਬਹੁਤ ਪ੍ਰਾਊਡ ਆ ਕਿ ਮੇਰੇ ਪਿੰਡੋਂ ਨਿਕਲੀ ਆ, ਵਧੀਆ ਨਾਂ ਰੌਸ਼ਨ ਕਰਨ ਡਿਆ। ਦੋਵੇਂ ਭੈਣ ਭਰਾ ਬਹੁਤ ਵਧੀਆ ਪਲੇਅਰ ਵੀ ਆ, ਬਹੁਤ ਵਧੀਆ ਨੇਚਰ ਵੀ ਆ, ਤੇ ਜੇ ਵਾਹਿਗੁਰੂ ਕਿਰਪਾ ਕਰੇ ਇਹੋ ਨੀਤ ਨਾਲ ਲੱਗੇ ਰਹਿਣਗੇ ਤੇ ਹੋਰ ਅੱਗੇ ਜਾ ਸਕਦੇ।
ਜੀ ਜੀ ਧੰਨਵਾਦ। ਤਾਂ ਜਿਸ ਤਰ੍ਹਾਂ ਕੀ ਗੱਲ ਕੀਤੀ, ਜਿਵੇਂ ਕੋਚ ਸਾਹਿਬ ਨਾਲ ਵੀ ਗੱਲ ਕੀਤੀ, ਇਹ ਗਲਤੀ ਸਾਡੇ ਵਰਗੇ ਲੋਕਾਂ ਦੀ ਹੈ ਜਿਹੜੇ ਅਸੀਂ ਉਹੋ ਜਿਹਾ ਕੰਟੈਂਟ ਦੇਖਦੇ ਹਾਂ ਜਿਹਦੇ ਵਿੱਚ ਕੁਛ ਮਿਹਨਤ ਨਹੀਂ ਹੁੰਦੀ, ਪਰ ਇਹੋ ਜਿਹੇ ਜਿਹੜੇ ਲੋਕ ਨੇ ਇੰਨੇ ਇੰਨੇ ਕਿਲੋਮੀਟਰ ਤੁਰਦੇ ਨੇ, ਦਿਨ ਤੋਂ ਰਾਤ ਮਿਹਨਤ ਕਰਦੇ ਨੇ, ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਇਹੋ ਜਿਹਿਆਂ ਨੂੰ ਅਸੀਂ ਕਿਉਂ ਨਹੀਂ ਪ੍ਰਮੋਟ ਕਰਦੇ? ਲੋਕਾਂ ਨੂੰ ਵੀ ਇਹ ਗੱਲ ਸਿੱਖਣੀ ਚਾਹੀਦੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਜੇ ਅਸੀਂ ਪ੍ਰਮੋਟ ਕਰਾਂਗੇ ਤਾਂ ਹੀ ਸਾਡੇ ਦੇਸ਼ ਦਾ ਨਾਮ ਅੱਗੇ ਆਏਗਾ, ਸਾਡੀ ਸਟੇਟ ਦਾ ਨਾਮ ਅੱਗੇ ਆਏਗਾ, ਸਾਡੇ ਵਰਗੇ ਲੋਕਾਂ ਦਾ ਨਾਮ ਅੱਗੇ ਆਏਗਾ, ਕਿ ਸਾਡੇ ਵੀ ਜਿਹੜੀ ਹੈ ਕਿ ਵੱਧ ਜਿਹੜੀ ਕੰਟਰੀਆਂ ਨੇ ਉਹਨਾਂ ਦੇ ਵਿੱਚ ਸਾਡੀ ਗਿਣਤੀ ਆਏਗੀ, ਜੇ ਅਸੀਂ ਇਹਨਾਂ ਵਰਗੀ ਧੀਆਂ ਨੂੰ, ਇਹਨਾਂ ਵਰਗੇ ਲੋਕਾਂ ਨੂੰ ਜਿਹੜਾ ਕਿ ਅੱਗੇ ਜ਼ਿੰਦਗੀ 'ਚ ਪ੍ਰਮੋਟ ਕਰਾਂਗੇ, ਇਹਨਾਂ ਨੂੰ ਹੌਸਲਾ ਦੇਵਾਂਗੇ, ਸਪੋਰਟ ਕਰਾਂਗੇ। ਇਹ ਆਸ ਕਰਦੇ ਹਾਂ ਲੋਕੀ ਜਿਹੜੇ ਹੈ ਕਿ ਸਪੋਰਟ ਕਰਨਗੇ ਪਲੇਅਰਸ ਨੂੰ ਕਿ ਅੱਗੇ ਤੋਂ ਅੱਗੇ ਵੱਧ ਕੇ ਜਿਹੜਾ ਪ- ਨਸ਼ਾ ਵੀ ਜਿਹੜਾ ਕਿਤੇ ਨਾ ਕਿਤੇ ਖਤਮ ਹੋਵੇ ਤੇ ਵੱਧ ਤੋਂ ਵੱਧ ਪਲੇਅਰ ਆਉਣ। ਮੈਨੂੰ ਤੇ ਇਜਾਜ਼ਤ, ਵੰਸ਼ਿਪ ਚ ਕਵਲ the city headline, Amritsar.